punjab BJP ਪ੍ਰਧਾਨ ਦੇ ਸਾਬਕਾ ਪੀਏ ਜਿੰਮੀ ਸੰਧੂ ਦੀ ਗ੍ਰਿਫਤਾਰੀ ਤੋਂ ਬਾਅਦ ਕਾਂਗਰਸ ਤਾਂ kamal sharma ਦੇ ਅਸਤੀਫੇ ਦੀ ਮੰਗ ਕਰ ਹੀ ਰਹੀ ਸੀ, ਪਰ ਹੁਣ bjp ਦੇ ਸਾਬਕਾ ਵਿਧਾਇਕ ਨੇ ਵੀ kamal sharma ਤੇ ਸਵਾਲ ਖੜ੍ਹੇ ਕੀਤੇ ਨੇ। ਦਰਅਸਲ bjp ਪ੍ਰਧਾਨ ਦੇ ਸਾਬਕਾ ਪੀਏ ਨੇ ਪੁਲਿਸ ਪੁੱਛਗਿੱਛ ਦੌਰਾਨ ਉਹਨਾਂ ਦੇ ਓਐਸਡੀ ਅਮਰਿੰਦਰ ਸਿੰਘ ਛੀਨਾ ਨੂੰ ਪੈਸੇ ਦੇਣ ਦੀ ਗੱਲ ਕਹੀ ਸੀ, ਜਿਸ ਤੋਂ ਬਾਅਦ kamal sharma ਨਵੀਂ ਮੁਸ਼ਕਲ 'ਚ ਫਸ ਗਏ ਨੇ। ਸਾਬਕਾ bjp ਵਿਧਾਇਕ ਸੁਖਪਾਲ ਸਿੰਘ ਨੰਨੂ ਨੇ ਸ਼ਰਮਾ ਨੂੰ ਸਵਾਲ ਕੀਤਾ ਕਿ ਕੀ kamal sharma ਉਦੋਂ ਹੀ ਅਸਤੀਫਾ ਦੇਣਗੇ ਜਦੋਂ ਉਹਨਾਂ ਦਾ ਨਾਮ ਸਾਹਮਣੇ ਆਵੇਗਾ।
ਪਰ ਅੱਜ ਤਾਂ ਐਲੀਗੇਸ਼ਨ ਵੀ ਪ੍ਰੂਵ ਹੋ ਗਏ, FIR ਵੀ ਕੱਟੀਆਂ ਗਈਆਂ, ਲੋਕ ਪਕੜੇ ਵੀ ਗਏ ਔਰ ਉਸ ਤੋਂ ਬਾਅਦ ਉਹਨਾਂ ਦੇ ਪੀਏ ਨੇ ਉਹਨਾਂ ਦੇ OSD ਦਾ ਨਾਮ ਲੈ ਕੇ ਜੋ ਅੱਜ ਜੱਗ ਜ਼ਾਹਿਰ ਕੀਤਾ ਹੈ, ਉਹਦੇ 'ਚ ਮੈਂ ਸਮਝਦਾ ਕਿ ਅੱਜ ਕਮਲ ਜੀ ਨੂੰ ਇਹ ਸੋਚਣਾ ਚਾਹੀਦਾ ਕਿ ਅੱਜ ਉਹਨਾਂ ਦਾ ਸਭ ਤੋਂ ਨਜ਼ਦੀਕੀ ਸਾਥੀ ਜੋ ਅਮਰਿੰਦਰ ਸਿੰਘ ਛੀਨਾ ਉਰਫ ਪੋਥੀ, ਉਹ ਵੀ ਫੜਿਆ ਗਿਆ ਜੋ ਉਹਨਾਂ ਦਾ OSD ਸੀਗਾ। ਅੱਜ ਉਹ ਕਿਸ ਗੱਲ ਦੇ ਇੰਤਜ਼ਾਰ 'ਚ ਬੈਠੇ ਹੈ? ਜਿੰਨੀ ਦੇਰ ਇਨਕੁਆਇਰੀ ਚੱਲਦੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ ਪੁਲਿਸ ਦੀ, ਆਪਣਾ ਅਸਤੀਫਾ ਦੇ ਕੇ ਇਨਵੈਸਟੀਗੇਸ਼ਨ ਪਾਰਦਰਸ਼ੀ ਹੋਣ ਦੇਣ।
ਨੰਨੂ ਦੇ ਇਸ ਬਿਆਨ ਨੇ kamal sharma ਨੂੰ ਕਟਹਿਰੇ 'ਚ ਖੜ੍ਹਾ ਕਰ ਦਿੱਤਾ ਹੈ, ਕਿਉਂਕਿ ਹੁਣ ਬਾਕੀ ਪਾਰਟੀਆਂ ਲਈ kamal sharma ਨੂੰ ਘੇਰਨਾ ਸੌਖਾ ਹੋ ਗਿਆ। ਨੰਨੂ kamal sharma ਦੇ ਸ਼ੁਰੂ ਤੋਂ ਹੀ ਵਿਰੋਧੀ ਮੰਨੇ ਜਾਂਦੇ ਨੇ, ਪਰ ਹੁਣ ਤੱਕ ਉਹਨਾਂ ਦਾ ਅਜਿਹਾ ਬਿਆਨ ਕਦੇ ਨਹੀਂ ਆਇਆ ਸੀ। ਉਧਰ ਫਿਰੋਜ਼ਪੁਰ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਚਮਕੌਰ ਸਿੰਘ ਢੀਂਡਸਾ ਨੇ ਵੀ bjp ਪ੍ਰਧਾਨ ਤੋਂ ਨੈਤਿਕਤਾ ਦੇ ਆਧਾਰ ਤੇ ਅਸਤੀਫੇ ਦੀ ਮੰਗ ਕੀਤੀ ਹੈ।
ਅਸੀਂ ਕਹਿੰਦੇ ਆ ਵੀ ਇਹ kamal sharma ਜੀ ਨੂੰ ਇਹ ਤਾਂ ਖੁਦ ਆਪ ਨੂੰ ਹੀ ਅਸਤੀਫਾ ਦੇ ਦੇਣਾ ਚਾਹੀਦਾ ਹੈ। ਪਰ ਇਹ ਸਾਡੇ ਕੋਲੋਂ ਅਸੀਂ ਵੀ ਇਹ ਜੇ ਨਾ ਦੇਣਗੇ, ਅਸੀਂ ਕਾਂਗਰਸ ਪਾਰਟੀ ਅਸੀਂ ਹਰ ਇੱਕ ਤਰ੍ਹਾਂ ਇਹਨਾਂ ਦੇ ਖਿਲਾਫ ਮੋਰਚੇ ਲਾਵਾਂਗੇ।